ਥੋੜੇ ਦਿਨ ਪਹਿਲਾਂ ਨਾ ਘਰ ਦੇ ਵਿੱਚ ਕਿਸੇ ਦਾ ਐਕਸੀਡੈਂਟ ਹੋ ਗਿਆ, ਤਾਂ ਉਸ ਤੋਂ ਬਾਅਦ ਜਦੋਂ ਹੀ ਪਿੰਡ ਵਾਲਿਆਂ ਨੂੰ ਖਬਰ ਮਿਲੀ ਕਿ ਘਰ ਦੇ ਵਿੱਚ ਐਕਸੀਡੈਂਟ ਹੋਇਆ, ਤਾਂ ਲੋਕ ਜਿਹੜੇ ਨੇ ਉਹ ਬਾਰੋ-ਬਾਰੀ ਹਾਲ-ਚਾਲ ਪੁੱਛਣ ਦੇ ਲਈ, ਪਤਾ ਲੈਣ ਦੇ ਲਈ ਘਰ ਦੇ ਵਿੱਚ ਆਣੇ ਸ਼ੁਰੂ ਹੋ ਗਏ। ਤਾਂ ਕਿਤੇ ਨਾ ਕਿਤੇ ਇਹ ਗੱਲ ਦੇਖਣ ਨੂੰ ਮਿਲੀ ਕਿ ਪਿੰਡਾਂ ਤੇ ਸ਼ਹਿਰਾਂ ਦੇ ਵਿੱਚ ਸ਼ਾਇਦ ਫਰਕ ਇਹੀ ਹੈ ਕਿ ਕਦੇ ਵੀ ਕੋਈ ਸੱਟ ਚੋਟ ਵੀ ਲੱਗੇ, ਕੋਈ ਬਿਮਾਰ ਵੀ ਹੋ ਜਾਏ, ਤਾਂ ਪਿੰਡ ਵਾਲਿਆਂ ਦਾ ਏਕਾ ਇੰਨਾ ਕੁ ਹੁੰਦਾ ਹੈ ਕਿ ਆਂਢੀ ਗੁਆਂਢੀ ਹਰ ਕੋਈ ਜਿਹੜਾ ਹੈ, ਇੱਕ ਤਾਂ ਪਿੰਡ ਦੇ ਵਿੱਚ ਗੱਲ ਵੀ ਬੜੀ ਜ਼ੋਰਦਾਰ ਫੈਲ ਜਾਂਦੀ ਹੈ, ਹਰ ਇੱਕ ਦੇ ਘਰ ਤੱਕ ਪਹੁੰਚ ਜਾਂਦੀ ਹੈ ਕਿ ਫਲਾਨੇ ਦੇ ਮੁੰਡੇ ਦਾ ਐਕਸੀਡੈਂਟ ਹੋ ਗਿਆ ਜਾਂ ਉਹ ਘਰ ਦੇ ਵਿੱਚ ਬਿਮਾਰ ਹੈ। ਪਰ ਸ਼ਹਿਰਾਂ ਦੀ ਅਗਰ ਗੱਲ ਕਰੀਏ ਤਾਂ ਸਾਡੇ ਗੁਆਂਢ ਦੇ ਵਿੱਚ ਦੀਵਾਰ ਦੇ ਨਾਲ ਲੱਗਦੇ ਘਰ ਦੇ ਵਿੱਚ ਹੋ ਕੀ ਰਿਹਾ ਹੈ, ਸਾਨੂੰ ਕੁਝ ਵੀ ਪਤਾ ਨਹੀਂ ਹੁੰਦਾ, ਜਾਂ ਅਸੀਂ ਆਪ ਖਬਰ ਰੱਖਣੀ ਜਿਹੜੀ ਆ ਪਸੰਦ ਨਹੀਂ ਕਰਦੇ। ਹਰ ਕੋਈ ਜਿਹੜਾ ਸ਼ਹਿਰਾਂ ਦੇ ਵਿੱਚ ਆਪਣੇ ਆਪਣੇ ਕੰਮਾਂ ਦੇ ਵਿੱਚ ਵਿਅਸਤ ਰਹਿੰਦਾ ਹੈ, ਪਰ ਪਿੰਡਾਂ ਦੇ ਵਿੱਚ ਹਰ ਕੋਈ ਹਾਲ ਚਾਲ ਪਤਾ ਲੈਣ ਦੇ ਲਈ ਜ਼ਰੂਰ ਇਕੱਠਾ ਹੁੰਦਾ ਹੈ। ਪਰ ਗੱਲ ਅੱਜ ਦੀ ਕਹਾਣੀ ਕੁਝ ਇਸੇ ਤਰ੍ਹਾਂ ਦੀ ਹੈ। ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ, ਮੈਂ ਗੁਰਦੀਪ ਕੌਰ ਅੱਜ ਦੀ ਕਹਾਣੀ ਲੈ ਕੇ ਤੁਹਾਡੇ ਕੋਲ ਪਹੁੰਚ ਚੁੱਕੀ ਹਾਂ, ਜਿੱਥੇ ਗੁਆਂਢ ਦੇ ਵਿੱਚ 59 ਟੁਕੜੇ ਹੋ ਜਾਂਦੇ ਨੇ ਇੱਕ ਔਰਤ ਦੇ, ਪਰ ਨਾਲ ਦੇ ਗੁਆਂਢੀਆਂ ਨੂੰ, ਨਾਲ ਦੇ ਮੁਹੱਲੇ ਨੂੰ ਕਿਸੇ ਨੂੰ ਵੀ ਕੁਝ ਪਤਾ ਤੱਕ ਨਹੀਂ ਲੱਗਦਾ। ਜੀ ਹਾਂ, ਇਹ ਕਹਾਣੀ ਬਿਲਕੁਲ ਸੱਚ ਹੈ। ਕਰਨਾਟਕ ਦੀ ਜਿਹੜੀ ਹੈ ਕਹਾਣੀ ਹੈ, ਜਿੱਥੇ ਇੱਕ ਔਰਤ ਦੇ 59 ਟੁਕੜੇ ਕੀਤੇ ਗਏ। ਫਰਿੱਜ ਦੇ ਵਿੱਚ ਪਹਿਲੇ ਖਾਨੇ ਦੇ ਵਿੱਚ ਪੈਰਾਂ ਦੇ ਨਾਲ ਥੱਲੜਾ ਹਿੱਸਾ ਜਿਹੜਾ ਉਹ ਰੱਖਿਆ ਗਿਆ, ਜਿਹੜਾ ਦੂਸਰਾ ਖਾਨਾ ਸੀ ਉਸ ਦੇ ਵਿੱਚ ਉਸਦਾ ਵਿਚਲਾ ਜਿਹੜਾ ਸਰੀਰ ਸੀ, ਪੇਟ ਵਗੈਰਾ, ਛਾਤੀ ਵਗੈਰਾ, ਉਹ ਚੀਜ਼ਾਂ ਰੱਖੀਆਂ ਗਈਆਂ ਤੇ ਤੀਸਰੇ ਖਾਨੇ ਦੇ ਵਿੱਚ ਉਸ ਔਰਤ ਦਾ ਸਿਰ ਰੱਖਿਆ ਗਿਆ। ਇਸ ਤਰ੍ਹਾਂ ਦੀ ਰੌਂਗਟੇ ਖੜੇ ਕਰਨ ਵਾਲੀ ਵਾਰਦਾਤ ਜਿਹੜੀ ਹੈ ਉਹ ਵਾਪਰਦੀ ਹੈ, ਜਿੱਥੇ ਇੱਕ ਤਿੰਨ ਮਾਲਿਆਂ ਦੀ ਬਿਲਡਿੰਗ ਹੁੰਦੀ ਹੈ ਤੇ ਤਿੰਨ ਮਾਲਿਆਂ ਦੀ ਬਿਲਡਿੰਗ ਦੇ ਵਿੱਚ ਇੱਕ ਔਰਤ ਕਿਰਾਏਦਾਰ ਬਣ ਕੇ ਰਹਿ ਰਹੀ ਹੁੰਦੀ ਹੈ। ਦਰਅਸਲ ਉਸਦੇ ਪਰਿਵਾਰ ਦੇ ਵਿੱਚ ਕੁਝ ਅਜਿਹਾ ਘਟਿਆ ਕਿ ਉਹ ਔਰਤ ਜਿਹੜੀ ਹੈ ਆਪਣੇ ਪਤੀ ਦੇ ਨਾਲੋਂ ਅਲੱਗ ਹੋ ਜਾਂਦੀ ਹੈ। ਅਲੱਗ ਹੋ ਕੇ ਇੱਕ ਹੋਰ ਸ਼ਹਿਰ ਦੇ ਵਿੱਚ ਆ ਕੇ, ਬੈਂਗਲੁਰੂ ਦੇ ਵਿੱਚ ਆ ਕੇ ਇੱਕ ਕਿਰਾਏ ਦੇ ਮਕਾਨ ਦੇ ਵਿੱਚ ਰਹਿਣ ਲੱਗਦੀ ਹੈ। ਤਾਂ ਜਿਸ ਤੋਂ ਬਾਅਦ ਘਰ ਦਾ ਜਿਹੜਾ ਮਾਲਕ ਹੁੰਦਾ ਹੈ, ਆਲੇ ਦੁਆਲੇ ਜਿਹੜੇ ਆਂਢੀ ਗੁਆਂਢੀ ਹੁੰਦੇ ਆ, ਉਹਨਾਂ ਨੂੰ ਇਹ ਤਾਂ ਪਤਾ ਹੁੰਦਾ ਹੈ ਕਿ ਇੱਕ ਔਰਤ ਜਿਹੜੀ ਹੈ ਇਸ ਘਰ ਦੇ ਵਿੱਚ ਰਹਿੰਦੀ ਹੈ, ਪਰ ਔਰਤ ਕਰਦੀ ਕੀ ਹੈ, ਕਿੱਥੇ ਜਾਂਦੀ ਹੈ, ਕਿਸੇ ਨੂੰ ਵੀ ਨਹੀਂ ਪਤਾ ਹੁੰਦਾ। ਤਾਂ ਜਿਸ ਤੋਂ ਬਾਅਦ ਇੱਕ ਦਿਨ ਅਜਿਹੀ ਵਾਰਦਾਤ ਵਾਪਰੀ ਕਿ ਉਸ ਔਰਤ ਲਾਪਤਾ ਹੋ ਜਾਂਦੀ ਹੈ। 2 ਸੈਪਟੈਂਬਰ ਦੀ ਇਹ ਘਟਨਾ ਹੈ 2024 ਦੀ, ਜਦੋਂ ਇਹ ਔਰਤ ਲਾਪਤਾ ਹੋਈ। ਇਸ ਨੂੰ ਲੱਭਣ ਦੀ ਪੂਰੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਆਖਿਰਕਾਰ ਇਹ ਔਰਤ ਕਿੱਥੇ ਹੈ। ਇਸ ਔਰਤ ਦੀ ਇੱਕ ਭੈਣ ਤੇ ਇੱਕ ਮਾਂ ਵੀ ਹੁੰਦੀ ਹੈ, ਜਿਹੜੀ ਲਗਾਤਾਰ ਆਪਣੀ ਭੈਣ ਨੂੰ, ਆਪਣੀ ਧੀ ਨੂੰ ਫੋਨ ਕਰਦੀਆਂ ਨੇ। ਲਗਾਤਾਰ ਫੋਨ ਵੱਜਦਾ ਹੈ ਪਰ ਕੋਈ ਵੀ ਚੁੱਕ ਨਹੀਂ ਰਿਹਾ। ਤਾਂ ਜਿਸ ਤੋਂ ਬਾਅਦ ਇਸ ਔਰਤ ਦੀ ਮਾਂ ਟੈਨਸ਼ਨ ਦੇ ਵਿੱਚ ਆ ਜਾਂਦੀ ਹੈ, ਭੈਣ ਟੈਨਸ਼ਨ ਦੇ ਵਿੱਚ ਆ ਜਾਂਦੀ ਹੈ। ਤਾਂ ਭੈਣ ਸੋਚਦੀ ਹੈ ਕਿ ਮੈਂ ਆਪਣੀ ਭੈਣ ਦੇ ਕੋਲ ਇੱਕ ਵਾਰ ਜਾ ਕੇ ਦੇਖਾਂ। ਜਦੋਂ ਭੈਣ ਜਿਹੜੀ ਹੈ ਉਸ ਕਿਰਾਏ ਦੇ ਮਕਾਨ ਦੇ ਵਿੱਚ ਪਹੁੰਚਦੀ ਹੈ ਤਾਂ ਕੋਈ ਵੀ ਅੰਦਰੋਂ ਦਰਵਾਜ਼ਾ ਨਹੀਂ ਖੋਲ ਰਿਹਾ। ਬਾਰ-ਬਾਰ ਦਰਵਾਜ਼ੇ ਨੂੰ ਖੜਕਾਇਆ ਜਾ ਰਿਹਾ, ਆਵਾਜ਼ਾਂ ਮਾਰੀਆਂ ਜਾ ਰਹੀਆਂ ਨੇ, ਪਰ ਕੋਈ ਵੀ ਅੰਦਰੋਂ ਬੋਲ ਨਹੀਂ ਰਿਹਾ।
ਆਲੇ ਦੁਆਲੇ ਗੁਆਂਢੀਆਂ ਨੂੰ ਪੁੱਛਿਆ ਜਾਂਦਾ ਹੈ, ਪਰ ਕਿਸੇ ਨੂੰ ਵੀ, ਕੋਈ ਵੀ ਮੁਹੱਲੇ ਵਾਲਿਆਂ ਨੂੰ ਇਸ ਦੀ ਭਣਕ ਨਹੀਂ ਹੁੰਦੀ ਕਿ ਔਰਤ ਜਿਹੜੀ ਹੈ ਗਈ ਕਿੱਥੇ ਹੈ। ਉਸ ਤੋਂ ਬਾਅਦ ਇਸ ਘਰ ਦੇ ਮਾਲਕ ਨੂੰ ਫੋਨ ਲਗਾਇਆ ਜਾਂਦਾ ਹੈ, ਪੁੱਛਿਆ ਜਾਂਦਾ ਹੈ ਕਿ ਔਰਤ ਆਖਿਰਕਾਰ ਕਿੱਥੇ ਹੈ। ਤਾਂ ਮਾਲਕ ਦੇ ਕੋਲ ਇੱਕ ਘਰ ਦੀ ਹੋਰ ਚਾਬੀ ਹੁੰਦੀ ਹੈ। ਤਾਂ ਜਿਸ ਤੋਂ ਬਾਅਦ ਉਹ ਚਾਬੀ ਖੋਲ੍ਹੀ ਗਈ ਤਾਂ ਘਰ ਦੇ ਅੰਦਰ ਦਾ ਸੀਨ ਦੇਖ ਕੇ ਹਰ ਕੋਈ ਹੈਰਾਨ ਰਹਿ ਗਿਆ। ਜ਼ਮੀਨ ਪੈਰਾਂ ਥੱਲਿਓਂ ਖਿਸਕ ਜਾਂਦੀ ਹੈ। ਸ਼ਾਇਦ ਇਹ ਵਾਰਦਾਤ ਕਿਸੇ ਨੇ ਵੀ ਆਪਣੀ ਜ਼ਿੰਦਗੀ ਦੇ ਵਿੱਚ ਆਪਣੀਆਂ ਅੱਖਾਂ ਦੇ ਸਾਹਮਣੇ ਨਹੀਂ ਦੇਖੀ ਹੋਣੀ। ਘਰ ਦੇ ਵਿੱਚ ਬਦਬੂ ਬਹੁਤ ਜ਼ਿਆਦਾ ਆ ਰਹੀ ਸੀ, ਉੱਥੇ ਖੜਨਾ ਵੀ ਔਖਾ ਹੋ ਰਿਹਾ ਸੀ। ਕੋਈ ਵੀ ਜਿਹੜਾ ਆਂਦਾ ਸੀ, ਖੜਨਾ ਇੰਨਾ ਜ਼ਿਆਦਾ ਔਖਾ ਸੀ ਕਿ ਬਦਬੂ ਜਿਹੜੀ ਹੈ ਬੰਦੇ ਦੇ ਅੰਦਰ ਜਾ ਰਹੀ ਸੀ ਕਿ ਉੱਥੇ ਕੋਈ ਬੇਹੋਸ਼ ਵੀ ਹੋ ਸਕਦਾ ਸੀ। ਤੇ ਜਿਸ ਤੋਂ ਬਾਅਦ ਪੁਲਿਸ ਨੂੰ ਬੁਲਾਇਆ ਜਾਂਦਾ ਹੈ ਕਿ ਆਖਿਰਕਾਰ ਇਸ ਘਰ ਦੇ ਵਿੱਚੋਂ ਇੰਨੀ ਬਦਬੂ ਆ ਕਿਉਂ ਰਹੀ ਹੈ। ਇੱਕ ਗੈਸ ਜਿਹੜੀ ਹੈ ਸਿਰ ਨੂੰ ਚੜ੍ਹ ਰਹੀ ਹੁੰਦੀ ਹੈ, ਜਿਸ ਦੇ ਵਿੱਚ ਖੜਨਾ ਮੁਸ਼ਕਲ ਹੁੰਦਾ ਹੈ। ਹਰ ਕੋਈ ਬਾਹਰ ਨਿਕਲ ਜਾਂਦਾ ਹੈ ਉਸ ਕਮਰੇ ਦੇ ਵਿੱਚੋਂ, ਉਸ ਘਰ ਦੇ ਵਿੱਚੋਂ। ਪੁਲਿਸ ਬੁਲਾਈ ਜਾਂਦੀ ਹੈ, ਪੁਲਿਸ ਮੌਕੇ ਤੇ ਪਹੁੰਚਦੀ ਹੈ ਤੇ ਜਿਸ ਤੋਂ ਬਾਅਦ ਜਦੋਂ ਘਰ ਦੀ ਤਲਾਸ਼ੀ ਲਈ ਜਾਂਦੀ ਹੈ ਕਿ ਇਹ ਬਦਬੂ ਆ ਕਿੱਥੋਂ ਰਹੀ ਹੈ, ਤਾਂ ਫਰਿੱਜ ਦਾ ਢੱਕਣ ਖੋਲ੍ਹਿਆ ਜਾਂਦਾ ਹੈ। ਜਦੋਂ ਫਰਿੱਜ ਦਾ ਢੱਕਣ ਖੋਲ੍ਹਿਆ ਤਾਂ ਉਸ ਦੇ ਵਿੱਚ ਔਰਤ ਦੇ ਟੁਕੜੇ ਹੀ ਟੁਕੜੇ ਪਏ। ਤਾਂ ਜਿਸ ਤੋਂ ਬਾਅਦ ਉਹ ਟੁਕੜੇ ਪੋਸਟਮਾਰਟਮ ਦੇ ਲਈ ਪਹੁੰਚਾਏ ਜਾਂਦੇ ਆ, ਕਿਉਂਕਿ ਟੁਕੜਿਆਂ ਦੇ ਵੱਲ ਦੇਖ ਕੇ ਸਾਫ਼ ਦਿਖ ਰਿਹਾ ਸੀ ਕਿ ਉਹ ਇੱਕ ਪੈਰ ਹੈ, ਇਹ ਮਾਨਵ ਸਰੀਰ ਦੇ ਟੁਕੜੇ ਹੋਏ ਨੇ। ਸ਼ਰਧਾ ਵਾਲਕਰ ਦਾ ਤੁਹਾਨੂੰ ਸੀਨ ਯਾਦ ਹੋਏਗਾ। ਮਾਮਲਾ ਜਿਹੜਾ ਇੱਕ ਆਇਆ ਸੀ ਕਿ ਇੱਕ ਪ੍ਰੇਮੀ ਆਫਤਾਬ ਨੇ ਆਪਣੀ ਹੀ ਗਰਲਫ੍ਰੈਂਡ ਦੇ 36 ਟੁਕੜੇ ਕਰਕੇ ਜੰਗਲ ਦੇ ਵਿੱਚ ਸੁੱਟ ਦਿੱਤੇ। ਉਸਨੇ ਵੀ ਫਰਿੱਜ ਦੇ ਵਿੱਚ ਪਹਿਲਾਂ ਉਸ ਨੂੰ ਰੱਖਿਆ ਤੇ ਉਸ ਤੋਂ ਬਾਅਦ ਕੁਝ ਕੁ ਟੁਕੜੇ ਉਹ ਜੰਗਲ ਦੇ ਵਿੱਚ ਸੁੱਟ ਆਉਂਦਾ ਹੈ। ਹਾਲੇ ਤੱਕ ਉਸ ਮਾਮਲੇ ਦਾ ਇਨਸਾਫ ਨਹੀਂ ਮਿਲ ਰਿਹਾ, ਹਾਲੇ ਵੀ ਜਾਂਚ ਜਿਹੜੀ ਕੀਤੀ ਜਾ ਰਹੀ ਹੈ। ਆਫਤਾਬ ਹਾਲੇ ਵੀ ਆਪਣੀ ਉਸੇ ਤਰ੍ਹਾਂ ਜ਼ਿੰਦਗੀ ਜੀ ਰਿਹਾ, ਹਾਲੇ ਸਿਰਫ ਸ਼ੱਕੀ ਆਧਾਰ ਹੈ, ਹਾਲੇ ਕੋਈ ਵੀ ਪੁਖਤਾ ਜਿਹੜਾ ਜਾਂਚ ਦੇ ਵਿੱਚ ਕੁਝ ਵੀ ਸਾਹਮਣੇ ਨਹੀਂ ਆਇਆ। ਪਰ ਇਸ ਕੇਸ ਨੂੰ ਅਗਰ ਅਸੀਂ ਦੇਖਦੇ ਹਾਂ ਤਾਂ ਹੂਬਹੂ ਉਸੇ ਤਰੀਕੇ ਦਾ ਕਤਲ ਜਿਹੜਾ ਸਾਹਮਣੇ ਆਉਂਦਾ ਹੈ। ਜਦੋਂ ਪੋਸਟਮਾਰਟਮ ਦੇ ਲਈ ਭੇਜੇ ਗਏ, ਫੋਰੈਂਸਿਕ ਲੈਬ ਦੇ ਵਿੱਚ ਭੇਜਿਆ ਜਾਂਦਾ ਹੈ, ਤਾਂ ਪਤਾ ਲੱਗਦਾ ਹੈ ਕਿ ਇਸ ਬਾਡੀ ਦੇ 59 ਟੁਕੜੇ ਜਿਹੜੇ ਨੇ ਉਹ ਕੀਤੇ ਹੋਏ ਨੇ। ਤਾਂ ਜਿਸ ਤੋਂ ਬਾਅਦ ਪਤਾ ਲੱਗਦਾ ਹੈ ਇੱਕ ਔਰਤ ਦਾ ਸਰੀਰ ਹੈ, ਪੋਸਟਮਾਰਟਮ ਦੇ ਥਰੂ ਪਛਾਣ ਲਿਆ ਜਾਂਦਾ ਹੈ ਕਿ ਉਹ ਉਹੀ ਔਰਤ ਹੈ, ਉਸ ਮਾਂ ਦੀ ਧੀ ਹੈ, ਉਸ ਭੈਣ ਦੀ ਇਹ ਭੈਣ ਹੈ। ਤਾਂ ਜਿਸ ਤੋਂ ਬਾਅਦ ਪਤਾ ਲਗਾਇਆ ਜਾਂਦਾ ਹੈ ਕਿ ਇਸ ਦੇ ਨਾਲ ਹੋਇਆ ਕੀ ਹੈ, ਇਸ ਦੀ ਫੈਮਿਲੀ ਦੇ ਵਿੱਚ ਹੋਰ ਕੌਣ-ਕੌਣ ਹੈ। ਤਾਂ ਪਰਿਵਾਰ ਦੱਸਦਾ ਹੈ ਕਿ ਆਪਣੇ ਪਤੀ ਦੇ ਨਾਲ ਰਹਿੰਦੀ ਸੀ, ਪਰ ਕਿਸੇ ਨਾ ਕਿਸੇ ਗੱਲੋਂ ਦੋਨਾਂ ਦੀ ਸਹਿਮਤੀ ਨਹੀਂ ਬਣਦੀ, ਦੋਵੇਂ ਅਲੱਗ ਹੋ ਜਾਂਦੇ ਆ। ਤਾਂ ਸ਼ਾਇਦ ਉਹ ਔਰਤ ਜਿਹੜੀ ਹੈ ਕਿਸੇ ਹੋਰ ਦੇ ਨਾਲ ਹੁਣ ਘਰ ਵਸਾਉਣ ਦੀ ਪਲੈਨਿੰਗ ਦੇ ਵਿੱਚ ਸੀ, ਸ਼ਾਇਦ ਉਹ ਆਪਣਾ ਦੂਸਰਾ ਵਿਆਹ ਕਰਨ ਵਾਲੀ ਸੀ। ਉਹਨਾਂ ਦੇ ਇੱਕ ਬੇਟੀ ਵੀ ਹੁੰਦੀ ਹੈ, ਜੋ ਬੇਟੀ ਜਿਹੜੀ ਹੈ ਕੇਸ ਦੇ ਥਰੂ ਪਿਤਾ ਦੇ ਵੱਲੋਂ ਆਪਣੇ ਨਾਲ ਲੈ ਲਈ ਜਾਂਦੀ ਹੈ। ਮਾਂ ਜਿਹੜੀ ਹੈ ਇਕੱਲੀ ਹੁੰਦੀ ਹੈ, ਕਿਰਾਏ ਦੇ ਘਰ ਦੇ ਵਿੱਚ ਰਹਿੰਦੀ ਹੁੰਦੀ ਹੈ। ਤਾਂ ਸ਼ੱਕ ਜਿਹੜਾ ਇਹ ਜਤਾਇਆ ਗਿਆ ਕਿ ਉਸ ਔਰਤ ਦੇ ਪਤੀ ਨੇ ਹੀ ਉਸ ਨੂੰ ਮਾਰਿਆ ਹੈ, ਉਸ ਦੇ ਟੁਕੜੇ ਕੀਤੇ ਨੇ। ਹਾਲਾਂਕਿ ਪੁਲਿਸ ਹਾਲੇ ਵੀ ਜਾਂਚ ਕਰ ਰਹੀ ਹੈ। ਇਹ ਕੇਸ ਜਿਹੜਾ ਹੈ 2 ਸਤੰਬਰ ਨੂੰ ਸਾਹਮਣੇ ਆਇਆ, ਜਦੋਂ ਇਹ ਔਰਤ ਲਾਪਤਾ ਹੋਈ ਤੇ ਉਸ ਤੋਂ ਬਾਅਦ ਮਹੀਨਾ ਹੋ ਜਾਂਦਾ ਹੈ, 15-20 ਦਿਨ ਗੁਜ਼ਰ ਜਾਂਦੇ ਨੇ ਤੇ ਜਿਸ ਤੋਂ ਬਾਅਦ ਉਸ ਦੀ ਲਾਸ਼ ਟੁਕੜਿਆਂ ਦੇ ਵਿੱਚ ਮਿਲਦੀ ਹੈ। ਇਹ ਕਹਾਣੀ ਤੁਹਾਡੇ ਸਾਹਮਣੇ ਦੱਸਣ ਦਾ ਅਸਲੀ ਮਕਸਦ ਇਹੀ ਹੈ, ਕਹਾਣੀ ਨਹੀਂ, ਇਹ ਸੱਚੀ ਘਟਨਾ ਹੈ ਜੋ ਬੈਂਗਲੁਰੂ ਦੇ ਵਿੱਚ ਵਾਪਰੀ ਹੈ। ਪਰ ਅਸੀਂ ਇਹ ਸੋਚਦੇ ਹਾਂ, ਫਰਕ ਪਤਾ ਲੱਗਦਾ ਹੈ ਕਿ ਸ਼ਹਿਰਾਂ ਦੇ ਵਿੱਚ ਕੋਈ ਵੀ ਕਿਸੇ ਦੀ ਖਬਰ ਨਹੀਂ ਲੈਂਦਾ, ਕਿਸੇ ਨੂੰ ਵੀ ਭਿਣਕ ਨਹੀਂ ਹੁੰਦੀ ਕਿ ਦੂਜੇ ਘਰ ਦੇ ਵਿੱਚ ਹੋ ਕੀ ਰਿਹਾ ਹੈ। ਭਾਵੇਂ ਉਸ ਘਰ ਦੇ ਵਿੱਚ ਕੋਈ ਵੀ ਆ ਕੇ ਲੁੱਟ ਖੋਹ ਕਰ ਜਾਵੇ, ਭਾਵੇਂ ਕੋਈ ਕਤਲ ਕਰ ਜਾਵੇ, ਭਾਵੇਂ ਐਨੀ ਘਿਨਾਉਣੀ ਵਾਰਦਾਤ ਕਰ ਜਾਏ, ਪਰ ਨਾਲ ਦੀ ਦੀਵਾਰ ਵਾਲੇ ਘਰ ਨੂੰ ਕੁਝ ਪਤਾ ਹੀ ਨਹੀਂ ਹੁੰਦਾ। ਪਰ ਪਿੰਡਾਂ ਦੇ ਵਿੱਚ ਸ਼ਾਇਦ ਹਰ ਕੋਈ ਇੱਕ ਦੂਸਰੇ ਦੀ ਖਬਰ ਜ਼ਰੂਰ ਰੱਖਦਾ ਹੈ। ਤੁਸੀਂ ਇਸ ਸੱਚੀ ਘਟਨਾ ਨੂੰ ਕਿਵੇਂ ਦੇਖਦੇ ਹੋ, ਕੀ ਕਹਿਣਾ ਚਾਹੁੰਦੇ ਹੋ? ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੱਸਣਾ।